ਦਰਅਸਲ ਉਹਦੇ ਵਿੱਚੋਂ ਹੀ ਸੰਗੀਤ, ਰਾਗ, ਨਾਦ, ਗਿਆਨ, ਵਿਗਿਆਨ ਸਭ ਉਸ ਤੋਂ ਹੀ ਪ੍ਰਗਟ ਹੁੰਦਾ ਹੈ। ਦੂਸਰਾ ਨੁਕਤਾ ਵੀ ਮੈਂ ਬਿਆਨ ਕਰ ਦਿਆਂ, ਹਰ ਮਨੁੱਖ ਕੋਲ ਅਗਰ ਕਿਸੇ ਪੱਖ ਦਾ ਵੀ ਗਿਆਨ ਹੋਵੇ, ਉਹ ਗਿਆਨ ਉਧਾਰ ਹੈ, ਸਭ ਪ੍ਰਮਾਤਮਾ ਤੋਂ ਆਇਆ, ਉਸ ਦਾ ਆਪਣਾ ਨਹੀਂ ਹੈ, ਆਪਣਾ ਨਹੀਂ। ਸਿਰਫ ਇਤਨਾ ਹੈ, ਸੱਚੇ ਇਮਾਨਦਾਰ ਕਬੂਲ ਕਰਦੇ ਨੇ, ਪ੍ਰਭੂ ਅਸੀਂ ਤੇ ਕੁਝ ਵੀ ਨਹੀਂ, ਸਭ ਕੁਝ ਤੇਰਾ ਹੀ ਹੈ, ਇਹ ਗਿਆਨ ਤੇਰਾ ਹੈ। ਪਰ ਹੰਕਾਰੀ ਕਹਿੰਦੇ, ਨਹੀਂ, ਇਹ ਗਿਆਨ ਮੇਰਾ ਹੈ, ਇਹ ਗਿਆਨ ਮੇਰਾ ਹੈ। ਅੱਜ ਤੱਕ ਕਿਸੇ ਬ੍ਰਹਮ ਗਿਆਨੀ ਨੇ ਨਹੀਂ ਆਖਿਆ ਗਿਆਨ ਮੇਰਾ ਹੈ। ਹੁਣ ਗਿਆਨ ਸਾਰਾ ਬਾਣੀ ਦੇ ਚ ਹੈ ਨਾ, ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬਾਣੀ ਮੇਰੀ ਨਹੀਂ ਹੈ, ਨਹੀਂ। ਤੋ ਫਿਰ ਕਿਸ ਦੀ ਹੈ? ਜੈਸੇ ਮੈਂ ਆਵੇ ਖਸਮ ਕੀ ਬਾਣੀ।